ਵਧਾਈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣਾ ਹਨੂੰਮਾਨ ਰਾਮ ਸੇਵਾ ਪਰਿਵਾਰ ਨੇ 15ਵਾਂ ਹਨੂੰਮਾਨ ਜਨਮੋਤਸਵ ਮਨਾ ਰਹੇ। ਤੇ ਮੇਰੀ ਸਾਰੇ ਭਗਤਾਂ ਅੱਗੇ ਬੇਨਤੀ, ਆਓ ਹਨੂੰਮਾਨ ਜੀ ਅੱਗੇ ਮੱਥਾ ਟੇਕ ਕੇ ਆਸ਼ੀਰਵਾਦ ਪ੍ਰਾਪਤ ਕਰੋ। ਦੇਖੋ, ਹਰ ਤਰ੍ਹਾਂ ਦਾ ਫੁੱਲ ਤੁਹਾਨੂੰ ਨਜ਼ਰ ਆਏਗਾ, ਹੁਣ ਲੱਗੇਗਾ ਬਗੀਚਾ ਹੀ ਹੈ। ਨਾਲੇ ਸਾਰਿਆਂ ਨਾਲੋਂ ਵੱਡੀ ਗੱਲ ਹੈ, ਵਰਿੰਦਾਵਨ ਤੋਂ ਤੇ ਬਨਾਰਸ ਤੋਂ ਹਰ ਸਾਲ ਗੁਸਾਈ ਜੀ ਆਉਂਦੇ ਆ, ਜਿਹੜੇ ਅੰਦਰ ਠਾਕੁਰ ਜੀ ਦਾ, ਹਨੂੰਮਾਨ ਜੀ ਦਾ ਸਾਰਾ ਡਰਾਈ ਫਰੂਟ ਦਾ ਸ਼ਿੰਗਾਰ ਕਰਦੇ ਆ।
ਇਸ ਮੌਜੂਦ ਹਾਂ ਦੁਰਗਿਆਣਾ ਮੰਦਿਰ ਦੇ ਵੱਡਾ ਹਨੂੰਮਾਨ ਮੰਦਿਰ ਵਿਖੇ। ਦੱਸ ਦਈਏ ਕਿ ਅੱਜ ਹਨੂੰਮਾਨ ਜੀ ਦਾ ਜੋ ਜਨਮ ਉਤਸਵ ਜੋ ਹੈ ਬਹੁਤ ਹੀ ਸ਼ਰਧਾ ਭਾਵ ਦੇ ਨਾਲ ਮਨਾਇਆ ਜਾ ਰਿਹਾ। ਉੱਥੇ ਤੁਸੀਂ ਵੇਖ ਸਕਦੇ ਹੋ ਜਿੱਥੇ ਮੰਦਿਰ ਦੇ ਵਿੱਚ ਪੂਰਨ ਤੌਰ ਦੇ ਉੱਤੇ ਜੋ ਡੈਕੋਰੇਸ਼ਨ ਦੀ ਗੱਲ ਕਰੀਏ, ਫੁੱਲਾਂ ਦੀ ਸੋਹਣੀ ਸਜਾਵਟ ਦੀ ਗੱਲ ਕਰੀਏ, ਤਾਂ ਉੱਥੇ ਜਿੱਥੇ ਇੱਕ ਤਰਫਾ ਹਨੂੰਮਾਨ ਜੀ ਨੂੰ ਜੋ ਪੂਰਨ ਤੌਰ ਤੇ ਮੰਦਿਰ ਜਿਹੜਾ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਜਾਵਟ, ਸੋਹਣੀ ਸਜਾਵਟ ਕੀਤੀ ਗਈ ਆ। ਉੱਥੇ ਇੱਕ ਤਰਫਾ ਜਿੱਥੇ ਹਨੂੰਮਾਨ ਜੀ ਦੇ ਮੰਦਿਰ ਦੀ ਸਜਾਵਟ ਕੀਤੀ ਗਈ ਹੈ, ਨਾਲ ਦੀ ਨਾਲ ਜੋ ਸ਼ਿਵਾਲੇ ਵਿਖੇ ਵੀ ਜੋ ਸ਼ਿਵ ਮਹਾਰਾਜ ਜੀ ਦਾ ਜਿਹੜਾ ਇੱਕ ਸੋਹਣਾ ਸ਼ਿੰਗਾਰ ਜੋ ਅੱਜ ਉਹ ਵੀ ਕੀਤਾ ਗਿਆ। ਤਾਂ ਸਾਡੇ ਨਾਲ ਇੱਥੋਂ ਦੇ ਜੋ ਪ੍ਰਧਾਨ ਜੀ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਤਾਂ ਅੱਜ ਵੱਡੇ ਪੱਧਰ ਦੇ ਉੱਤੇ ਹਨੂੰਮਾਨ ਭਗਤ ਨਾਲ ਸ਼ਿਵ ਭਗਤ ਮੰਦਿਰ ਵਿਖੇ ਆ ਰਹੇ ਨੇ, ਤਾਂ ਜਨਮ ਉਤਸਵ ਬੜੇ ਸ਼ਰਧਾ ਭਾਵਨਾ ਮਨਾਇਆ ਜਾ ਰਿਹਾ। ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਪਹਿਲੋਂ ਜੈ ਸ਼੍ਰੀ ਰਾਮ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣਾ ਹਨੂੰਮਾਨ ਰਾਮ ਸੇਵਾ ਪਰਿਵਾਰ ਨੇ 15ਵਾਂ ਹਨੂੰਮਾਨ ਜਨਮੋਤਸਵ ਮਨਾ ਰਹੇ। ਅੱਜ ਤੋਂ 15 ਦਿਨ ਪਹਿਲੋਂ ਅੱਗੇ ਰਾਜ ਸੇਵਾ ਦਲ ਨੇ ਵੀ ਮਨਾਇਆ। ਮੇਰਾ ਸਾਰੇ ਭਗਤਾਂ ਨੂੰ ਕਹਿੰਦੇ ਆ ਕਿ ਜਿਹੜੇ ਬੱਚੇ ਇੱਥੇ ਡੇਲੀ ਆਉਂਦੇ ਆ ਜਾਂ ਜਿਹੜੇ ਭਗਤ ਉਹ ਸਾਲ ਮਗਰੋਂ ਆਪਣਾ ਇੱਕ ਵੱਡਾ ਫੰਕਸ਼ਨ ਕਰਦੇ ਆ, ਪਰ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਆ ਕੇ ਦੇਖੋ ਇਹ ਬੱਚਿਆਂ ਦੀ ਮਿਹਨਤ। ਜਾਂ ਲੋਕੀ ਕਹਿੰਦੇ ਨਾ ਸਵਰਗ, ਸਵਰਗ ਦੇਖਿਆ ਨਹੀਂ ਕਿਸੇ ਨੇ, ਇੱਕ ਇਮੇਜਿਨ ਕਰੀਦਾ, ਪਰ ਇੱਥੇ ਆ ਕੇ ਤੁਹਾਨੂੰ ਵਾਕਈ ਜਿਸ ਤਰ੍ਹਾਂ ਬੰਦਾ ਇੱਕ ਦਿਮਾਗ 'ਚ ਆਈਡੀਆ ਉਸ ਤਰ੍ਹਾਂ ਦਾ ਆਭਾਸ ਹੋਏਗਾ। ਕਾਰਨ ਕਹਿੰਦੇ ਕਰਮ ਕਰੋ ਫਲ ਮਿਲਦਾ ਹੈ, ਬੱਚਿਆਂ ਦੀ ਮਿਹਨਤ ਹੈ। ਇੱਕ ਹਰ ਵਾਰੀ ਇਹ ਨਵੇਂ ਤੋਂ ਨਵਾਂ ਹੀ ਕੋਈ ਚੀਜ਼ ਕਰਦੇ। ਤੁਸੀਂ ਅੱਜ ਦੇਖੋ, ਅਜੀ ਮਗੀ ਆਉਣ ਲੱਗਦਾ ਪਿਆ ਕਿ ਦੁਨੀਆ ਦਾ ਹਰ ਦੇਵੀ ਦੇਵਤਾ ਇਸ ਪ੍ਰਾਂਗਣ 'ਚ ਆ ਗਿਆ। ਸਵੇਰ ਤੋਂ ਲੈ ਕੇ ਹੁਣ ਤੱਕ ਜਿਸਲੇ ਮੰਦਰ ਭੋਗ ਵਾਸਤੇ ਬੰਦ ਹੁੰਦਾ, ਉਸਲੇ ਵੀ ਰਸ਼ ਨਹੀਂ ਟੁੱਟਿਆ। ਤੇ ਮੇਰੀ ਸਾਰੇ ਭਗਤਾਂ ਅੱਗੇ ਬੇਨਤੀ, ਆਓ ਹਨੂੰਮਾਨ ਜੀ ਅੱਗੇ ਮੱਥਾ ਟੇਕ ਕੇ ਆਸ਼ੀਰਵਾਦ ਪ੍ਰਾਪਤ ਕਰੋ। ਹੁਣ 3, 3:30 ਵਜੇ ਦਰਸ਼ਨ ਖੁੱਲ ਜਾਣਗੇ ਛੱਪਨ ਭੋਗ ਦੇ। 4 ਵਜੇ ਤੋਂ ਲੈ ਕੇ ਲੰਗਰ ਅਟੂਟ ਚੱਲੇਗਾ। 6 ਵਜੇ ਤੋਂ ਲੈ ਕੇ ਰਾਤ ਹਰੀ ਇੱਛਾ ਤੱਕ ਸੰਕੀਰਤਨ ਹੋਏਗਾ, ਜਿਹਦੇ 'ਚ ਮਾਸਟਰ ਨੂਰ ਜੀ, ਲਵ ਜੀ, ਹੋਰ ਦੋ ਤਿੰਨ ਜਿਹੜੇ ਹਨੂੰਮਾਨ ਜੀ ਦੇ ਨਾਂ ਦੇ ਭਜਨ ਗਾਏ ਜਾਣਗੇ ਤੇ ਸਾਰਿਆਂ ਨੂੰ ਹਨੂੰਮਾਨ ਜੀ ਦੀ ਰਾਮ ਨੂੰ ਨਾਮ ਰੂਪੀ ਗੰਗਾ 'ਚ ਇਸ਼ਨਾਨ ਕਰਨ ਦਾ ਮੌਕਾ ਮਿਲੇਗਾ। ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।
ਅੱਜ ਜੋ ਹਨੂੰਮਾਨ ਜੀ ਦਾ ਸ਼ਿੰਗਾਰ ਕਿਸ ਚੀਜ਼ ਨਾਲ ਕੀਤਾ ਗਿਆ ਜੀ?
ਦੇਖੋ ਜੀ, ਅੱਜ ਹੁਣੇ ਦੱਸ ਰਹੇ ਸੀ ਬੱਚੇ, ਇਹਨਾਂ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮੌਸਮ ਦੇ ਮੁਤਾਬਕ ਜਿੰਨੀਆਂ ਪ੍ਰੈਜ਼ੈਂਟ ਵੈਰਾਈਟੀਆਂ ਨਾ, ਇਹਨਾਂ ਨੇ ਹਿੰਦੁਸਤਾਨ ਦੇ ਹਰ ਕੋਨੇ 'ਚ ਉੱਥੋਂ ਲਿਆ ਕੇ ਕੋਸ਼ਿਸ਼ ਕੀਤੀ ਹੈ ਕਿ ਕੋਈ ਛੁੱਟ ਨਾ ਜਾਵੇ। ਤੁਸੀਂ ਦੇਖੋ, ਹਰ ਤਰ੍ਹਾਂ ਦਾ ਫੁੱਲ ਤੁਹਾਨੂੰ ਨਜ਼ਰ ਆਏਗਾ, ਹੁਣ ਲੱਗੇਗਾ ਬਗੀਚਾ ਹੀ ਹੈ। ਨਾਲੇ ਸਾਰਿਆਂ ਨਾਲੋਂ ਵੱਡੀ ਗੱਲ ਹੈ, ਵਰਿੰਦਾਵਨ ਤੋਂ ਬਨਾਰਸ ਤੋਂ ਹਰ ਸਾਲ ਗੁਸਾਈ ਜੀ ਆਉਂਦੇ ਆ, ਜਿਹੜੇ ਅੰਦਰ ਠਾਕੁਰ ਜੀ ਦਾ, ਹਨੂੰਮਾਨ ਜੀ ਦਾ ਸਾਰਾ ਡਰਾਈ ਫਰੂਟ ਦਾ ਸ਼ਿੰਗਾਰ ਕਰਦੇ ਆ। ਬਸ ਹੁਣ ਦਰਸ਼ਨ ਖੁੱਲਣ ਵਾਲੇ, ਟੋਟਲ ਚੋਲਾ ਹੀ ਸਾਰਾ ਡਰਾਈ ਫਰੂਟ ਦੇ ਵਿੱਚ ਬਦਾਮ, ਕਿਸ਼ਮਿਸ਼, ਲਾਚੀ, ਕਾਜੂ, ਉਹ ਸਾਰਾ ਹੀ ਡਰਾਈ ਫਰੂਟ ਦਾ ਬਣਿਆ ਹੁੰਦਾ। ਹੋਰ 10 ਮਿੰਟ ਤੱਕ ਖੁੱਲ ਜਾਣਾ, ਉਹਦੇ ਵੀ ਦਰਸ਼ਨ ਕਰੋ।
ਡਰਾਈ ਫਰੂਟ ਦਾ ਸ਼ਿੰਗਾਰ ਕੀਤਾ ਗਿਆ ਜੀ।
ਹਾਂ, ਹਨੂੰਮਾਨ ਜੀ ਦੇ ਚੋਲੇ ਦਾ ਉਹ ਹਰ ਸਾਲ ਹੀ ਰਾਮ ਸੇਵਾ ਪਰਿਵਾਰ ਵਾਲੇ ਹਰ ਸਾਲ ਹੀ 15 ਸਾਲਾਂ ਤੋਂ ਇਹ ਹੈਗਾ ਕਿ ਥੋੜੀ ਚੇਂਜਿੰਗ ਲੈਣ ਦੇ ਹਰ ਸਾਲ।
ਜੀ, ਤਾਂ ਉੱਥੇ ਇੱਕ ਤਰਫਾ ਅਸੀਂ ਸ਼ਿਵਾਲੇ ਵੱਲ ਵੀ ਦੇਖ ਰਹੇ ਹਾਂ, ਜੋ ਭੋਲੇਨਾਥ ਦੇ ਵੀ ਜੋ ਕਹਿ ਸਕਦੇ ਹਾਂ ਕਿ ਇੱਕ ਮਹਾਕਾਲ ਦਾ ਜੋ ਕਹਿ ਸਕਦੇ ਹਾਂ ਅੱਜ ਸ਼ਿੰਗਾਰ ਕੀਤਾ ਗਿਆ, ਬਹੁਤ ਹੀ ਜੇ ਕਹਿ ਲਈਏ ਕਿ ਅਦਭੁਤ ਨਜ਼ਾਰਾ ਦੇਖਣ ਵਾਲਾ ਹੈਗਾ। ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਬੱਚੇ ਜਿਹੜੇ ਨੇ ਸਪੈਸ਼ਲੀ ਤੌਰ ਤੇ ਆ ਕੇ ਦਰਸ਼ਨ ਕਰ ਰਹੇ ਨੇ?
ਗੱਲ ਪਤਾ ਮੈਂ ਤੁਹਾਨੂੰ ਉਹੀ ਕਹਿੰਦਾ ਨਾ, ਜਿੱਧਰ ਬੱਚੇ ਲੱਗ ਜਾਣ, ਇਹ ਕੋਈ ਕਾਰੀਗਰ ਦਾ ਕੰਮ ਨਹੀਂ ਹੈਗਾ। ਜਿਹੜੇ ਬੱਚੇ ਇੱਥੇ ਰੋਜ਼ ਸੇਵਾ ਕਰਦੇ ਆ ਨਾ, ਇਹ ਹਰ ਸੋਮਵਾਰ ਵੀ ਜਾਂ ਜਦੋਂ ਇੱਥੇ ਹਨੂੰਮਾਨ ਜੀ ਦੇ ਮੰਦਿਰ ਕੋਈ ਪ੍ਰੋਗਰਾਮ ਹੋਵੇ ਤੇ ਇਹ ਸ਼ਿਵਾਲਿਆਂ ਨੂੰ ਸਜਾਉਂਦੇ ਆ। ਅੱਜ ਮੈਂ ਵੀ ਤੁਹਾਡੇ ਨਾਲ ਹੀ ਹੁਣ ਜਿਹੜੇ ਵੇਖਿਆ, ਮੈਂ ਵੀ ਵੇਖ ਕੇ ਜਿਹਨੂੰ ਕਹਿੰਦੇ ਅਚਰਜਚਕਿਤ ਰਹਿ ਗਿਆ ਕਿ ਇਹ ਕਿਹੋ ਜਿਹਾ ਸਰੂਪ ਇਹਨਾਂ ਨੇ ਬਣਾਇਆ। ਮਗੀ ਜਿਸ ਤਰ੍ਹਾਂ ਹਨੂੰਮਾਨ ਜੀ ਤੋਂ ਦਰਸ਼ਨ ਤੋਂ ਕਰਨ ਤੋਂ ਬਾਅਦ ਲੋਕੀ ਇੱਧਰ ਵੀ ਸਪੈਸ਼ਲ ਦਰਸ਼ਨ ਕਰਕੇ ਜਾ ਰਹੇ ਆ।
ਜੀ, ਤਾਂ ਤੁਸੀਂ ਕਿਵੇਂ ਵੇਖਦੇ ਹੋ ਜੀ, ਨੌਜਵਾਨ ਵੱਡੇ ਪੱਧਰ ਤੇ ਆ ਰਹੇ ਨੇ ਅੱਜ, ਕਾਫੀ ਜ਼ਿਆਦਾ ਉਤਸ਼ਾਹ ਜਿਹੜਾ ਹਰ ਰਾਮ ਭਗਤ ਤੇ ਨਾਲ ਸ਼ਿਵ ਭਗਤ ਦੇ ਮਨ ਦੇ ਵਿੱਚ ਦੇਖਣ ਨੂੰ ਮਿਲਦਾ।
ਜੈ ਸ਼੍ਰੀ ਰਾਮ ਜੀ। ਇਹ 15ਵਾਂ ਜਿਹੜਾ ਸਾਲਾਨਾ ਜਿਹੜਾ ਕੰਮ ਹੈ, ਹਰ ਸਾਲ ਜਿਹੜਾ ਕਰਦੇ ਆ, ਸ਼੍ਰੀ ਰਾਮ ਸੇਵਾ ਪਰਿਵਾਰ ਵੱਲੋਂ ਮਨਾਇਆ ਰਿਹਾ। ਅੱਜ ਸਾਰੇ ਰਲ ਕੇ ਮਿਹਨਤ ਕਰਕੇ ਤੇ ਇਹ ਕੰਮ ਕਰ ਰਹੇ ਜੀ ਸਾਰਾ।
ਕਿਵੇਂ ਦਾ ਲੱਗ ਰਿਹਾ ਜੀ, ਕਿਉਂਕਿ ਬੜੇ ਵੱਡੇ ਪੱਧਰ ਦੇ ਉੱਤੇ ਜੋ ਰਾਮ ਭਗਤ ਜਾਂ ਸ਼ਿਵ ਭਗਤ ਇੱਥੇ ਮੰਦਿਰ?
ਇਹ ਜਿਹੜਾ ਜਿੰਨਾ ਵੀ ਕੰਮ ਹੋਇਆ, ਸਾਰਾ ਵਰਿੰਦਾਵਨ ਤੋਂ ਕਾਰੀਗਰ ਆਇਆ। ਇਹ ਹਰ ਸਾਲ ਆਉਂਦੇ ਆ ਤੇ ਬੜੀ ਮਿਹਨਤ ਨਾਲ ਪੂਰਾ ਤਿਆਰ ਕਰਦੇ ਤਾਂ ਕਿ ਲੋਕੀ ਆ ਕੇ ਦੇਖ ਕੇ ਇੰਜ ਲੱਗਦਾ ਜਿਵੇਂ ਸਵਯੰ ਪ੍ਰਭੂ ਉੱਥੇ ਆਪ ਆ ਕੇ ਬੈਠ ਗਏ ਆ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਸਾਂਝਾ ਕਰ ਰਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਪੂਰੇ ਮੰਦਿਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਉੱਥੇ ਇੱਕ ਤਰਫਾ ਜਿੱਥੇ ਕਿ ਹਨੂੰਮਾਨ ਜੀ ਦੇ ਸ਼ਿੰਗਾਰ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਉੱਥੇ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜੋ ਸ਼ਿਵ ਮਹਾਰਾਜ ਜੀ ਦਾ ਜੋ ਅੱਜ ਖਾਸ ਤੌਰ ਦੇ ਉੱਤੇ ਜੋ ਮੰਦਿਰ ਦੇ ਵਿੱਚ ਜੋ ਸ਼ਿੰਗਾਰ ਕੀਤਾ ਗਿਆ, ਤਾਂ ਉਸ ਦੀਆਂ ਵੀ ਜਿਹੜੀਆਂ ਅਲੌਕਿਕ ਤਸਵੀਰਾਂ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਮਹਾਕਾਲ ਜੋ ਨੇ ਇੱਥੇ ਉਹਨਾਂ ਦਾ ਸ਼ਿੰਗਾਰ ਜੋ ਬਹੁਤ ਹੀ ਖੂਬਸੂਰਤੀ ਦੇ ਨਾਲ ਜੋ ਸ਼ਿਵ ਭਗਤਾਂ ਵੱਲੋਂ ਇੱਥੇ ਕੀਤਾ ਗਿਆ। ਤਾਂ ਇਹ ਦੇਖ ਸਕਦੇ ਹੋ ਕਿ ਗੁਲਾਬ ਦੇ ਫੁੱਲਾਂ ਦੀ ਚਾਦਰ ਹੀ ਜਿਹੜੀ ਹੈ ਚਾਰ ਚੁਫੇਰੇ ਜੋ ਵਿਛਾ ਦਿੱਤੀ ਗਈ ਹੈ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਮਹਾਕਾਲ ਸਰੂਪ ਜੋ ਹੈ ਉਹ ਜੋ ਸਜਾਇਆ ਗਿਆ, ਜੋ ਇੱਕ ਨੂਰ ਜਿਹੜਾ ਇੱਥੋਂ ਦਾ ਇੱਕ ਵੱਖਰਾ ਹੀ ਨੂਰ, ਅਲੌਕਿਕ ਦ੍ਰਿਸ਼ ਜਿਹੜਾ ਵੱਖਰਾ ਹੀ ਤਰ੍ਹਾਂ ਦਾ ਦ੍ਰਿਸ਼ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ। ਤਾਂ ਇਹ ਲਗਾਤਾਰ ਤਸਵੀਰਾਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਸਾਂਝੀਆਂ ਕੀਤੀਆਂ ਜਾਣ, ਜੋ ਦੇਸ਼ ਵਿਦੇਸ਼ 'ਚ ਬੈਠੇ ਸ਼ਿਵ ਭਗਤ ਨੇ ਉਹ ਵੀ ਇਸ ਜੋ ਅਲੌਕਿਕ ਦ੍ਰਿਸ਼ ਨੂੰ ਜਿਹੜਾ ਦੇਖ ਸਕਣ। ਤਾਂ ਉਸ ਦੀਆਂ ਤਸਵੀਰਾਂ ਲਗਾਤਾਰ ਤੁਸੀਂ ਵੇਖ ਸਕਦੇ ਹੋ, ਜਿੱਥੇ ਇੱਕ ਤਰਫਾ ਤੁਹਾਡੇ ਨਾਲ ਹਨੂੰਮਾਨ ਮੰਦਿਰ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਉੱਥੇ ਹੀ ਸ਼ਿਵਾਲੇ ਵਿਖੇ ਵੀ ਅੱਜ ਜੋ ਅਲੌਕਿਕ ਦ੍ਰਿਸ਼ ਉਹ ਸਾਂਝਾ ਕੀਤਾ ਗਿਆ, ਕਿਉਂਕਿ ਮਹਾਕਾਲ ਜੀ ਦਾ ਜੋ ਇੱਕ ਸਰੂਪ ਇੱਥੇ ਤਿਆਰ ਕੀਤਾ ਗਿਆ। ਤਾਂ ਇਹ ਖਾਸ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੇ ਕੀਤੀਆਂ ਨੇ jagbani ਟੀਵੀ ਦੇ ਉੱਤੇ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ jagbani ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਜਾਣਕਾਰੀ ਗੁਰੂ ਨਗਰੀ ਨਾਲ ਸੰਬੰਧਿਤ ਜਿਹੜੀ ਹੈ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।